ਜਲਦੀ ਜਲਦੀ ਆਪਣੇ ਕੰਮ ਨਿਬੇੜ ਲਓ, ਕਿਉਂਕਿ October ਦੇ ਵਿੱਚ ਬਾਰਾਂ ਦਿਨ ਬੈਂਕ ਬੰਦ ਰਹਿਣਗੇ, ਨੌਂ ਦਿਨ ਸਕੂਲ ਬੰਦ ਰਹਿਣਗੇ ਤੇ ਬਾਰਾਂ ਦਿਨ ਬੈਂਕ ਵੀ ਬੰਦ ਰਹਿਣਗੇ। October ਦੋ ਹਜ਼ਾਰ ਚੌਵੀ ਦੇ ਵਿੱਚ ਤਿਉਹਾਰਾਂ ਕਾਰਨ ਬੈਂਕ ਛੁੱਟੀਆਂ ਦੀ ਲੰਬੀ ਸੂਚੀ ਜਾਰੀ ਕੀਤੀ ਗਈ ਹੈ। ਇਸ ਵਾਰ ਪੂਰੇ ਮਹੀਨੇ ਦੇ ਵਿੱਚ ਬਾਰਾਂ ਦਿਨ ਬੈਂਕ ਬੰਦ ਰਹਿਣਗੇ। ਜੇਕਰ ਤੁਸੀਂ ਬੈਂਕ ਦੇ ਨਾਲ ਸੰਬੰਧਿਤ ਕੋਈ ਵੀ ਕੰਮ ਪੂਰਾ ਕਰਨਾ ਹੈ ਤਾਂ ਇਸ ਸੂਚੀ ਨੂੰ ਜ਼ਰਾ ਧਿਆਨ ਦੇ ਨਾਲ ਚੈੱਕ ਕਰ ਲਓ, ਕਿਉਂਕਿ ਤੁਹਾਨੂੰ ਕਿਤੇ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ October ਦੇ ਵਿੱਚ ਬਾਰਾਂ ਦਿਨ ਬੈਂਕ ਬੰਦ ਰਹਿਣਗੇ। October ਦੇ ਵਿੱਚ ਗਾਂਧੀ ਜਯੰਤੀ, ਨਵਰਾਤਰੀ, ਦੁਸ਼ਹਿਰਾ, ਕਰਵਾ ਚੌਥ, ਧਨਤੇਰਸ, ਦੀਵਾਲੀ ਵਰਗੇ ਤਿਉਹਾਰ ਸ਼ਾਮਿਲ ਨੇ। ਨਾਲ ਹੀ ਹਰ ਮਹੀਨੇ ਦੀ ਤਰ੍ਹਾਂ ਦੂਜੇ ਅਤੇ ਚੌਥੇ ਸ਼ਨੀਵਾਰ ਅਤੇ ਚਾਰ ਐਤਵਾਰ ਨੂੰ ਵੀ ਛੁੱਟੀਆਂ ਵਜੋਂ ਗਿਣਿਆ ਜਾਵੇਗਾ। ਸੋ ਆਪਣੇ ਕੰਮ October ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੇ ਨੇਪਰੇ ਚਾੜ੍ਹ ਲਓ, ਕਿਉਂਕਿ ਤੁਹਾਨੂੰ ਨਹੀਂ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇੱਕ ਵਾਰ ਫਿਰ ਦੱਸ ਦਈਏ ਕਿ October ਦੇ ਵਿੱਚ ਬਾਰਾਂ ਦਿਨ ਬੈਂਕ ਜਿਹੜੇ ਆ ਬੰਦ ਰਹਿਣਗੇ, ਜਦਕਿ ਸਕੂਲ ਨੌਂ ਦਿਨ ਬੰਦ ਰਹਿਣਗੇ। ਨੌਂ ਦਿਨ ਸਕੂਲ ਨਹੀਂ ਖੁੱਲਣਗੇ, ਬੱਚਿਆਂ ਨੂੰ ਛੁੱਟੀਆਂ ਰਹਿਣਗੀਆਂ। ਇੱਕ ਵਾਰ ਤੁਹਾਨੂੰ ਪੂਰੀ ਸੂਚੀ ਦੱਸ ਦਿੰਦੇ ਆ ਕਿ ਆਖਿਰਕਾਰ ਕਿਹੜੇ-ਕਿਹੜੇ ਦਿਨ ਛੁੱਟੀ ਰਹੇਗੀ, ਕਿਹੜੇ ਦਿਨ ਬੈਂਕ ਬੰਦ ਰਹਿਣਗੇ। ਜੇ ਗੱਲ ਕੀਤੀ ਜਾਵੇ ਦੋ October ਸੋਮਵਾਰ ਦੀ, ਤਾਂ ਇਸ ਦਿਨ ਗਾਂਧੀ ਜਯੰਤੀ ਮੌਕੇ ਬੈਂਕ ਬੰਦ ਰਹਿਣਗੇ। ਤਿੰਨ October ਸ਼ਾਰਦੀਆ ਨਵਰਾਤਰੀ ਅਤੇ ਮਹਾਰਾਜਾ ਅਗਰਸੇਨ ਜਯੰਤੀ ਸ਼ੁਰੂ ਹੋਣ ਕਾਰਨ ਬੈਂਕ ਬੰਦ ਰਹਿਣਗੇ। ਛੇ October ਐਤਵਾਰ ਹਫ਼ਤਾਵਾਰੀ ਛੁੱਟੀ ਰਹੇਗੀ। ਦਸ October ਵੀਰਵਾਰ ਮਹਾ ਸਪਤਮੀ ਦੇ ਮੌਕੇ ਤੇ ਬੈਂਕਾਂ ਦੇ ਵਿੱਚ ਛੁੱਟੀ ਹੋਵੇਗੀ। ਜੇ ਗਿਆਰਾਂ October ਦੀ ਗੱਲ ਕਰੀਏ, ਦਿਨ ਸ਼ੁੱਕਰਵਾਰ ਮਹਾਨਵਮੀ ਦੇ ਮੌਕੇ ਛੁੱਟੀ ਰਹੇਗੀ। ਬਾਰਾਂ October ਸ਼ਨੀਵਾਰ ਅਜੁਤ ਪੂਜਾ, ਦੁਸ਼ਹਿਰਾ ਅਤੇ ਦੂਜਾ ਸ਼ਨੀਵਾਰ ਹੋਵੇਗਾ, ਤਿੰਨੋਂ ਕਾਰਨਾਂ ਕਰਕੇ ਛੁੱਟੀ ਹੋਵੇਗੀ। ਤੇਰਾਂ October ਐਤਵਾਰ ਹਫ਼ਤਾਵਾਰੀ ਛੁੱਟੀ ਰਹੇਗੀ। ਸਤਾਰਾਂ October ਦਿਨ ਵੀਰਵਾਰ ਕਟ ਬਿਹੂ ਅਸਾਮ ਅਤੇ ਪ੍ਰਗਟ ਦਿਵਸ ਵਾਲਮੀਕੀ ਜਯੰਤੀ ਕਾਰਨ ਬੈਂਕ ਬੰਦ ਰਹਿਣਗੇ। ਵੀਹ October ਹਫ਼ਤਾਵਾਰੀ ਛੁੱਟੀ ਹੋਵੇਗੀ। ਜੇ ਗੱਲ ਕੀਤੀ ਜਾਵੇ ਛੱਬੀ October ਦੀ, ਤਾਂ ਰੇਲਵੇ ਦਿਵਸ ਜੰਮੂ ਅਤੇ ਕਸ਼ਮੀਰ ਅਤੇ ਚੌਥੇ ਸ਼ਨੀਵਾਰ ਦੇ ਕਾਰਨ ਛੁੱਟੀ ਹੋਵੇਗੀ। ਸਤਾਈ October ਨੂੰ ਫਿਰ ਤੋਂ ਐਤਵਾਰ ਹੈ, ਹਫ਼ਤਾਵਾਰੀ ਛੁੱਟੀ ਹੋਵੇਗੀ। ਇਕੱਤੀ October ਦਿਨ ਵੀਰਵਾਰ ਨੂੰ ਵੀ ਜਿਹੜੀ ਆ ਛੁੱਟੀ ਰਹੇਗੀ। ਇਸ ਤੋਂ ਇਲਾਵਾ ਜੇਕਰ ਸਕੂਲਾਂ ਦੀ ਗੱਲ ਕੀਤੀ ਜਾਵੇ, October ਦੋ ਹਜ਼ਾਰ ਚੌਵੀ ਦੇ ਵਿੱਚ ਤਿਉਹਾਰਾਂ ਅਤੇ ਮਹੱਤਵਪੂਰਨ ਮੌਕਿਆਂ ਕਾਰਨ ਨੌਂ ਦਿਨ ਸਰਕਾਰੀ ਛੁੱਟੀਆਂ ਹੋਣਗੀਆਂ।